ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਪੁੱਤ ਜੀ।
ਹਾਂਜੀ ਬੀਜੀ, ਆਪਾਂ ਪਹਿਲਾਂ ਇੱਕ ਵੀਡੀਓ ਬਣਾਈ ਸੀਗੀ ਜਿੱਦਾਂ ਸਾਂਝੇ ਪਰਿਵਾਰਾਂ ਦੇ ਵਿੱਚ ਭਾਂਡੇ ਕਿੰਨੇ ਕਿੰਨੇ ਹੋ ਜਾਂਦੇ ਸੀ ਤੇ ਫਿਰ ਉਦੋਂ ਦਰਾਣੀਆਂ ਜਠਾਣੀਆਂ ਇਕੱਠੇ ਹੋ ਕੇ ਫਿਰ ਭਾਂਡੇ ਮਾਂਜਦੀਆਂ ਸੀ। ਤੁਸੀਂ ਦੱਸਿਆ ਸੀ ਕਿੱਦਾਂ ਮਾਂਜਦੀਆਂ ਸੀ, ਤੇ ਉਹਦੇ ਵਿੱਚ ਇੱਕ ਕਈ ਇੱਕ ਸਵਾਲ ਇਹ ਵੀ ਆਇਆ ਸੀਗਾ ਕਿ ਫਿਰ ਸ ਸੱਸਾਂ ਤੇ ਨਨਾਣਾਂ ਉਹ ਕੀ ਕਰਦੀਆਂ ਸੀ, ਉਹ ਨਹੀਂ ਭਾਂਡੇ ਮਾਂਜਦੀਆਂ ਸੀ, ਜਾਂ ਉਹਨਾਂ ਬਾਰੇ ਦੱਸੋ, ਉਹ ਫਿਰ ਉਸ ਟਾਈਮ ਕੀ ਕਰਦੀਆਂ ਹੁੰਦੀਆਂ ਸੀ?
ਆਹੋ, ਇਹ ਕੁਝ ਨਹੀਂ ਆਇਆ। ਤੁਸੀਂ ਮੈਨੂੰ ਬੜਾ ਵਧੀਆ ਸਵਾਲ ਪੁੱਛਿਆ। ਸਵਾਲਾਂ ਜਵਾਬ, ਸਵਾਲ ਜਿਹੜੇ ਜਵਾਬ ਹੁੰਦੇ ਨਾ, ਇਹ ਪੁੱਛਣੇ ਚਾਹੀਦੇ ਆ। ਹੁੰਦੀਆਂ ਬਾਤਾਂ ਬਾਤਾਂ ਦੀ ਜਿੱਦਾਂ ਬੁਝਾਰਤਾਂ ਪਾਈ ਦੀਆਂ ਨਾ, ਇਹ ਵੀ ਇਸ ਤਰ੍ਹਾਂ ਹੁੰਦੇ ਸਵਾਲ ਜਵਾਬ ਜਿਹੜੇ ਪੁੱਛਣੇ ਚਾਹੀਦੇ, ਵਧੀਆ ਗੱਲ ਆ।
ਹਾਂਜੀ।
ਵੀ ਜਦੋਂ ਤੇ ਨੂੰਹ ਵਿਆਹੀ ਜਾਂਦੀ ਸੀ, ਉਦੋਂ ਸੱਸ ਜਿਹੜੀ ਚੂੜੇ ਦਾ ਰੰਗ ਨਹੀਂ ਸੀ ਖਰਾਬ ਹੋਣ ਦਿੰਦੀ।
ਹੂੰ।
ਆਖਣਾ ਭਾਂਡੇ ਨਹੀਂ ਮਾਂਜਣੇ, ਮੇਰੀ ਨੂੰਹ ਦਾ ਚੂੜਾ ਖਰਾਬ ਹੋ ਜਾਊਗਾ। ਉਦੋਂ ਉਹਨੇ ਆਪੇ ਕਰ ਲੈਣਾ। ਜਦੋਂ ਫਿਰ ਨੂੰਹ ਘਰ ਵਿੱਚ ਘੁਲ ਮਿਲ ਜਾਂਦੀ ਸੀ, ਮੈਨੂੰ ਪਤਾ ਸਾਰਾ ਲੱਗ ਜਾਂਦਾ ਵੀ ਪਹਿਲਾਂ ਧੀ ਪੁੱਤ ਨੂੰ ਨਵੇਂ ਨਵੇਂ ਤਾਂ ਪਤਾ ਨਹੀਂ ਲੱਗਦਾ ਕੁਛ। ਉਹ ਫਿਰ ਸੱਸਾਂ ਉਹਨਾਂ ਨੂੰ ਸਿਖਾਲਦੀਆਂ, ਵਿੱਚ ਰਲਾਉਂਦੀਆਂ ਵੀ ਇਸ ਤਰ੍ਹਾਂ ਆਪਣੇ ਘਰ 'ਚ ਕਿੱਦਾਂ, ਫਿਰ ਵੇਂਹਦੀਆਂ ਵੀ ਕਿੱਦਾਂ ਕਿੱਦਾਂ ਕੰਮ ਚੱਲਦਾ।
ਹੂੰ।
ਉਹ ਫਿਰ ਜਦੋਂ ਪਤਾ ਲੱਗ ਜਾਂਦਾ, ਫਿਰ ਉਹ ਸ ਉਹਨਾਂ ਕੋਲ ਸੱਸ ਨਨਾਣ ਕੋਲ ਭਾਂਡੇ ਨਹੀਂ ਮੰਜਾਉਣੇ। ਅਤੇ ਜਦੋਂ ਫਿਰ ਬੱਚਾ ਕੋਈ ਹੋ ਜਾਏ ਤਾਂ ਫਿਰ ਜਿਹੜੀ ਭੂਆ ਹੁੰਦੀ, ਨਨਾਣ ਹੁੰਦੀ, ਬੱਚਿਆਂ ਦੀ ਭੂਆ, ਉਹ ਫਿਰ ਬੱਚੇ ਉਹਨੇ ਸਾਂਭਣੇ, ਭ ਭਰਜਾਈ ਨੇ ਫਿਰ ਕੰਮ ਕਰਨਾ ਅਤੇ ਬੱਚੇ ਭਤੀਜੇ ਭਤੀਜੀਆਂ ਫਿਰ ਭੂਆ ਨੇ ਸਾਂਭਣੇ, ਨਵਾਉਣਾ ਧਵਾਉਣਾ ਉਹਨੇ ਹੀ ਆਪਣੇ ਕੋਲ ਬਾਲਣੇ ਅਤੇ ਭਰਜਾਈ ਨੇ ਕੰਮ ਕਰਨਾ ਅਤੇ ਉਹਨਾਂ ਵੀ ਭ ਭਾਬੀ ਤੂੰ ਕੰਮ ਕਰ ਤੇ ਮੈਂ ਬੱਚੇ ਸਾਂਭ ਲੈਂਦੀ ਵੀ ਵੀ ਖਿਡਾਉਂਦੀ ਮੈਂ ਇਹਨਾਂ ਨੂੰ ਖਿਡਾਉਂਦੀ, ਉਹਨੇ ਖਿਡਾਉਣ ਡਹਿ ਪੈਣਾ।
ਹੂੰ। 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 ਅੱਛਾ।
ਖਿਡਾ ਕੇ ਤੇ ਜਦੋਂ ਕੱਢਣ ਕਢਾਉਣ ਦਾ ਕੰਮ ਹੁੰਦਾ ਸੀ, ਚਾਦਰਾਂ ਕੱਢਣੀਆਂ, ਸਿਰਹਾਣੇ, ਆਪਣਾ ਮੇਚ ਹੁੰਦੇ, ਆਪਾਂ ਇਹਨਾਂ ਨੂੰ ਮੇਚ ਪੁੱਛ ਕਹਿੰਦੇ ਹਾਂ, ਜਿਹੜੇ ਉੱਤੇ ਵਿਛਾ ਦਈਦਾ ਕੱਪੜਾ, ਉਹ ਕੱਢਣੇ ਉਹਨਾਂ ਨੂੰ, ਜਾਲੀਆਂ ਬੰਨ੍ਹਣੀਆਂ, ਬਹੁਤ ਸੋਹਣੇ ਕੱਢ ਕੱਢ ਕੇ ਸਾਰਾ ਕੁਛ, ਗੱਦੀਆਂ ਸਿਰਹਾਣੇ ਕੱਢਣੀਆਂ ਅਤੇ ਬ ਉਹਨੇ ਬੱਚਿਆਂ ਨੂੰ ਲਾਗੇ ਖਿਡੌਣੇ ਦੇ ਕੇ ਭੂਆ ਦੇ ਲਾਗੇ ਖੇਡ ਦੇਣਾ ਅਤੇ ਭਰਜਾਈ ਨੇ ਕੰਮ ਕਰਦੀ ਰਹਿਣਾ।
ਹੂੰ ਹੂੰ। ਹੂੰ ਹੂੰ।
ਅਤੇ ਸੱਸ ਜਿਹੜੀ ਹੁੰਦੀ ਉਹਨੇ ਚਰਖਾ ਕੱਤ ਲੈਣਾ, ਚਰਖਾ ਕੱਤ ਕੇ ਆਪਣਾ ਅਟੇਰ ਲੈਣਾ। ਉਹ ਉਹ ਉਹਦੇ ਕੋਲ ਇਹੋ ਜਿਹਾ ਕੰਮ ਉਦੋਂ ਹੁੰਦਾ ਸੀ ਵੀ ਸੂਤ ਦਾ ਕੰਮ ਹੁੰਦਾ ਸੀ। ਪਹਿਲਾਂ ਉਹਨੇ ਕੱਤ ਲੈਣਾ, ਫਿਰ ਉਹਨੇ ਟੇਰਨਾ, ਫਿਰ ਖੇਸ ਲਾਉਣੇ ਅਤੇ ਫਿਰ ਡੋਰੇ ਹੋਏ ਖੇਸਾਂ ਦੇ ਡੋਰੇ ਵੱਟ ਲੈਣੇ।
ਹੂੰ। ਹੂੰ।
ਕਿਤੇ ਦਰੀ 'ਤੇ ਬਹਿ ਗਈ ਉੱਥੇ, ਉਹ ਦਰੀਆਂ 'ਤੇ ਵੀ ਜੇ ਇਹ ਮੇ ਨੂੰਹ ਦਾ ਨਹੀਂ ਵੇਰ ਅਤੇ ਸੱਸ ਨੇ ਵੀ ਉਹਨਾਂ ਕੁ ਬੁਣ ਲੈਣੀ, ਜੇ ਸੱਸ ਨੇ ਵੇਰ ਤੇ ਨਨਾਣ ਨੇ ਉਹਨੇ ਕੁ ਲੈਣੀ, ਦਰੀ ਲਾ ਛੱਡਣੀ ਆ, ਜਿਹਦਾ ਵੇਰ ਲੈਣਾ ਤਾਂ ਉਹਨੇ ਥੋੜ੍ਹੀ ਥੋੜ੍ਹੀ ਉਣੀ ਜਾਣੀ।
ਹੂੰ ਹੂੰ।
ਇਸ ਤਰ੍ਹਾਂ ਦੇ ਵੀ ਸਾਂਝਾ ਜਿਹਾ ਕੰਮ ਜਿਹੜਾ ਉਹ ਕਰ ਲੈਂਦੇ ਸੀ।
ਹੂੰ।
ਭਾਂਡੇ ਫਿਰ ਜਿਹੜੀ ਨੂੰਹ ਸੱਸ ਅਤੇ ਨਨਾਣ ਕੋਲ ਭਾਂਡੇ ਨਹੀਂ ਸੀ ਮੰਜਵਾਉਂਦੀ ਹੁੰਦੀ, ਆਖਣਾ ਵੀ ਨਹੀਂ ਹੁਣ ਭਾਂਡੇ ਜਿਹੜੇ ਅਸੀਂ ਸਾਫ਼ ਕਰਨੇ, ਤੁਸੀਂ ਨਹੀਂ ਕਰਨੇ। ਭਾਂਡਿਆਂ ਦਾ ਇਹ ਇਹ ਮਤਲਬ ਸੀ ਵੀ ਸੱਸ ਕੋਲੋਂ ਭਾਂਡੇ ਕਿਉਂ ਨਹੀਂ ਮੰਜਵਾਉਂਦੇ, ਵੀ ਨਹੀਂ ਵੱਡਿਆਂ ਕੋਲ ਭਾਂਡੇ ਨਹੀਂ ਹੁਣ ਮੰਜਵਾਉਂਦੇ ਅਸੀਂ, ਹੁਣ ਅਸੀਂ ਆਪੇ ਮਾਂਜ ਲੈਣੇ। ਜਦੋਂ ਨਹੀਂ ਸੀ ਪਤਾ ਉਦੋਂ ਸੱਸ ਨੂੰਹ ਕੋਲ ਨਹੀਂ ਮੰਜਵਾਉਂਦੀ ਵੀ ਮੇਰੇ ਨੂੰਹ ਦਾ ਚੂੜਾ ਨਾ ਹੋ ਜਾਏ। ਜਦੋਂ ਨੂੰਹ ਨੂੰ ਪਤਾ ਲੱਗ ਗਿਆ ਫਿਰ ਉਹਨੇ ਸੱਸ ਕੋਲ ਅਤੇ ਨਨਾਣ ਕੋਲ ਨਹੀਂ ਮੰਜਵਾਏ ਵੀ ਮੈਂ ਹੁਣ ਆਪੇ ਚੌਂਕੇ ਦਾ ਕੰਮ ਕਰਨੀ, ਤੁਸੀਂ ਆਪਣੇ ਬੱਚੇ ਖਿਡਾਓ, ਤੁਸੀਂ ਆਪਣਾ ਕੱਢੋ ਕੱਤੋ, ਜੋ ਮਰਜ਼ੀ ਕਰੋ। ਉਹ ਗੱਲ ਦਾ ਇਹ ਸਵਾਲ ਦਾ ਵੀ ਤਾਂ ਕਰਕੇ ਦਰਾਣੀਆਂ ਜਠਾਣੀਆਂ ਚੌਂਕੇ ਦੇ ਵਿੱਚ ਭਾਂਡਾ ਆਪ ਸਾਫ਼ ਕਰ ਲੈਂਦੀਆਂ ਸੀ ਸਾਰਾ ਕੰਮ, ਲੋਅ 'ਤੇ ਰੋਟੀ ਆਪ ਲਾਹ ਲੈਣੀ, ਆਪ ਉਹਨਾਂ ਨੇ ਸਾਰਾ ਕੁਛ ਕਰ ਲੈਣਾ।
ਹੂੰ।
ਇਹ ਸਾਂਝੇ ਟੱਬਰ ਦੇ ਇਹ ਸਵਾਲ ਹੁੰਦਾ ਵੀ ਇਕੱਲੀ ਇਕੱਲੀ ਨਹੀਂ ਸੀ ਜ਼ਿਆਦਾ ਜਾਣੀ ਜਦੋਂ ਹੁੰਦੀ ਤਾਂ ਆਪਣਾ ਕੰਮ ਆਪੋ ਆਪਣਾ ਸਾਰਾ ਨਿਬੇੜ ਲੈਂਦੀਆਂ ਸੀ।
ਸਾ ਕੰਮ ਮਤਲਬ ਵੰਡਿਆ ਹੁੰਦਾ ਸੀਗਾ।
ਕੰਮ ਕਿਸੇ ਰੋਟੀ ਪਕਾ ਲਈ, ਕਿਸੇ ਨੇ ਕੱਤ ਲੈਣਾ, ਕਿਸੇ ਨੇ ਦਰੀ 'ਤੇ ਬਹਿ ਜਾਣਾ, ਕੁੜੀਆਂ ਨੇ ਆਪਣੇ ਚਾਦਰਾਂ ਕੱਢ ਲੈਣੀਆਂ ਦਾਜ ਵਾਸਤੇ, ਸਿਰਹਾਣੇ ਕੱਢ ਲੈਣੇ।
ਅੱਛਾ। ਹੂੰ ਹੂੰ
ਉਹ ਇਸ ਤਰ੍ਹਾਂ ਜੇ ਸਾਰੇ ਵੀ ਕੰਮ ਥਾਂ ਥਾਂ ਲੱਗ ਜਾਂਦੇ ਵੀ ਰੋਟੀ ਪਾਣੀ ਬਣਾ ਕੇ। ਉਹ ਇਹਨਾਂ ਗੱਲਾਂ ਦਾ ਇਹ ਸਵਾਲ ਹੁੰਦਾ ਸੀ ਵੀ ਤਾਂ ਕਰਕੇ ਵੀ ਨਹੀਂ ਸੀ ਉਹਨਾਂ ਕੋਲ ਕੰਮ ਕਰਾਉਂਦੀਆਂ।
ਹੂੰ।
ਸੱਸਾਂ ਵੀ ਸਿਆਣੀਆਂ, ਨੂੰਹਾਂ ਵੀ ਸਿਆਣੀਆਂ, ਹੁਣ ਵੀ ਸਿਆਣੀਆਂ ਬਹੁਤ ਆ, ਪਰ ਹੁਣ ਸਮਾਂ ਬਦਲਿਆ ਨੇ, ਕੰਮ ਬਦਲ ਗਏ ਆ।
ਠੀਕ ਹੈ। ਹੂੰ। ਕੰਮ ਬਦਲ ਗਿਆ, ਹਾਂਜੀ। ਤੇ ਇੱਕ ਹੋਰ ਕਿਸੇ ਨੇ ਸਵਾਲ ਪੁੱਛਿਆ ਸੀਗਾ ਜਦੋਂ ਆਪਾਂ ਉਹ ਗੱਲ ਕੀਤੀ ਕੌੜ ਦੀ, ਕਿ ਕੌੜੀਆਂ ਚੀਜ਼ਾਂ ਤੇ ਵਿੱਚ ਮੀਚਕੇ ਦਾ ਪੁੱਛਿਆ ਸੀ ਕਿ ਉਹ ਕਿੱਦਾਂ ਦਾ ਹੁੰਦਾ ਮੀਚਕਾ।
ਹਾਂ। ਹਾਂ, ਮੀਚ ਮੀ
ਹੁਣ ਫੋਟੋ ਤੇ ਤਾਂ ਹੈ ਨਹੀਂ ਹਨਾ, ਉਹ ਤੇ ਹੋਣੀ ਹੋਊਗੀ ਫੋਟੋ।
ਹਾਂ, ਨਹੀਂ, ਮੀ ਮੀਚਕੇ ਦਾ ਤਾਂ ਮੈਂ ਦੱਸਦੀ ਤੁਹਾਨੂੰ ਵੀ ਜਿਹੜਾ ਮੀਚਕਾ ਸੀ ਨਾ, ਮੀਚਕਾ ਹੁਣ ਤੇ ਇੱਥੇ ਲਾਗੇ ਬੰਨੇ ਕਿਤੇ ਹੈ, ਕਿਤੇ ਹੋਊ ਤੇ ਜੰਗਲ 'ਚ ਹੋਣਾ। ਉਹ ਮੀਚਕਾ ਹੁੰਦਾ ਜਿਸ ਤਰ੍ਹਾਂ ਗੁਲਾਬ ਹੁੰਦਾ, ਗੁਲਾਬ ਦਾ ਇੱਕ ਬੂਟਾ ਨਹੀਂ, ਉਹ ਬਹੁਤ ਬੂਟੇ ਜੁੜੇ ਹੁੰਦੇ ਦੂਰ ਤੱਕ, ਤੇ ਉਹਦੇ ਪੱਤੇ ਹੁੰਦੇ ਜਿਸ ਤਰ੍ਹਾਂ ਬੇਰੀ ਦੇ ਪੱਤੇ, ਗੋਲ ਪੱਤੇ ਹੁੰਦੇ ਨਾ, ਤੇ ਹਰੇ ਰੰਗ ਦੇ।
ਹੂੰ ਹੂੰ ਹੂੰ।
ਤੇ ਉਹਨੂੰ ਮੀਚਕੇ ਨੂੰ ਫੁੱਲ ਨਹੀਂ ਪੈਂਦੇ, ਉਹਨੂੰ ਡੋਡੀਆਂ ਪੈਂਦੀਆਂ, ਤੇ ਡੋਡੀਆਂ ਦੇ ਵਿੱਚ ਬੀ ਪੱਕ ਜਾਂਦੇ, ਜਿਸ ਤਰ੍ਹਾਂ ਬੀ ਵੀ ਚੰਗੇ ਮੋਟੇ ਪੱਕਦੇ ਜਿੱਦਾਂ ਬੀਟੇ ਹੁੰਦੇ ਆ ਨਾ, ਇਸ ਤਰ੍ਹਾਂ ਅਸੀਂ ਕਈ ਵਾਰ ਕੱਢ ਕੇ ਆਪਾਂ ਖੂਹ 'ਤੇ ਜਾਣਾ ਤੋੜ ਉਹਨੂੰ।
ਅੱਛਾ। ਹਾਂਜੀ।
ਡੋਡੀਆਂ ਨੂੰ ਵੀ ਕੰਡੇ ਹੁੰਦੇ, ਜਿੱਦਾਂ ਹੁੰਦੇ ਨਾ ਕੰਡੇ ਦੇ ਗੁਲਾਬ ਦੇ, ਉਹ ਸਾਰੇ ਮੀਚਕੇ ਨੂੰ ਬਹੁਤ ਕੰਡੇ, ਤੇ ਜਿਹੜੀ ਜਿਹਦੇ 'ਚ ਡੋਡੀ ਜਿਹਦੇ 'ਚ ਬੀ ਪੈਂਦੇ ਉਹਨੂੰ ਵੀ ਬੜੇ ਕੰਡੇ ਹੁੰਦੇ।
ਹੂੰ ਹੂੰ।
ਉਹ ਲਾਹੁੰਦੇ ਲਾਹੁੰਦੇ ਬੜੇ ਕੰਡੇ ਚੁੱਭਦੇ ਹੁੰਦੇ। ਉਹਦੇ ਵਿੱਚ ਅਸੀਂ ਕਈ ਵਾਰ ਉਹ ਕੱਢ ਕੇ ਤੇ ਬੀਟੇ 'ਚ ਅਸੀਂ ਰੋੜੇ ਜਿਹੇ ਬਣਾ ਕੇ ਤੇ ਕਈ ਵਾਰ ਖੇਡਣਾ।
ਅੱਛਾ।
ਉਹ ਇੰਨਾ ਕੌੜਾ ਹੁੰਦਾ ਸੀ ਵੀ ਬੰਦੇ ਖੂਹ ਵਾਹੁੰਦੇ ਸੀ, ਖੂਹਾਂ 'ਤੇ ਵਾਹੁੰਦੇ ਸੀ ਤੇ ਬਾਹਰ ਥੱਲੇ ਚਾਦਰ ਚੂਦਰ ਵਿਛਾ ਕੇ ਸੌਂ ਜਾਂਦੇ ਹੁੰਦੇ ਵਿਚਾਰੇ ਤੱਕੇ ਤੁੱਕੇ।
ਹੂੰ
ਉਹ ਇਸ ਕਰਕੇ ਉਹ ਜ਼ਿਆਦਾ ਕੌੜ ਸੀ ਵੀ ਉਹਨਾਂ ਨੂੰ ਨਾ ਮੱਛਰ ਨਹੀਂ ਲੜਦਾ ਹੁੰਦਾ।
ਹੂੰ
ਉਹ ਤਾਂ ਇਸ ਕਰਕੇ ਪੀਂਦੇ ਵੀ ਕੌੜ ਪੀਂਦੇ ਸੀ ਤੇ ਖੂਨ ਕੌੜਾ ਹੋ ਜਾਂਦਾ ਸੀ। ਹੁਣ ਉਹ ਕੀ ਪਤਾ ਖੂਹਾਂ ਦੇ ਸੱਪ ਵੀ ਨਿਕਲ ਆਉਂਦੇ ਸੀ, ਫੇਰ ਮੁੜ ਕੇ ਮੱਛਰ ਵੀ ਲੜ ਜਾਂਦਾ ਸੀ, ਤੇ ਉਹਨਾਂ ਰਾਤ ਨੇ ਖੂਹ ਚੱਲਦੇ ਸੀ ਤੇ ਉੱਥੇ ਉਹ ਲੰਮੇ ਪੈ ਪੂ ਜਾਂਦੇ ਹੁੰਦੇ ਸੀ।
ਹੂੰ ਹੂੰ ਹੂੰ
ਤੇ ਕੌੜ ਬਹੁਤ ਉਦੋਂ ਬੰਦੇ ਤੇ ਜਨਾਨੀਆਂ ਵੀ ਕੌੜ ਬਹੁਤ ਖਾਂਦੀਆਂ ਕਿ ਬੰਦਿਆਂ ਨੇ ਵੀ ਖੂਹਾਂ 'ਤੇ ਰਹਿਣਾ ਕਿ ਨਿਆਣੀਆਂ ਬੱਚ ਬੁੱਢੀਆਂ ਜਿਹੜੀਆਂ ਬੱਚਿਆਂ ਨੂੰ ਦੁੱਧ ਦਿੰਦੀਆਂ, ਉਹ ਦੁੱਧ ਨਾਲ ਬੱਚਿਆਂ ਨੂੰ ਵੀ ਕੌੜ ਚੱਲ ਜਾਂਦੀ ਸੀ।
ਹੂੰ।
ਉਹ ਬਹੁਤ ਜ਼ਿਆਦਾ ਜਿੱਦਾਂ ਨਿੰਮ ਨਾਲੋਂ ਵੀ ਜ਼ਿਆਦਾ ਕੌੜਾ ਸੀ।
ਅੱਛਾ।
ਉਹਦੇ ਬਿਲਕੁਲ ਹਰੇ ਪੱਤੇ ਦੇ ਪੱਤੇ ਬੇਰੀ ਵਰਗੇ ਨੇ ਤੇ ਕੰਡੇ ਜਿਹੜੇ ਉਹ ਉਹਦੇ ਵਰਗੇ ਗੁਲਾਬ ਦੇ, ਜਿੱਦਾਂ ਗੁਲਾਬ ਨੂੰ ਕੰਡੇ ਆ ਨਾ, ਉਹ ਇਸ ਤਰ੍ਹਾਂ ਦੇ ਹੁੰਦੇ ਆ। ਹੈ ਉਹ ਹੋਊ ਸਹੀ, ਪਰ ਹੋਊ ਕਿਤੇ ਜੰਗਲ ਦੇ ਵਿੱਚ। ਹੁਣ ਇੱਥੇ ਲਾਗੇ ਬੰਨੇ ਹੁਣ ਇਹਨੇ ਅੱਗੇ ਆਹ ਅੱਗੇ ਖੂਹਾਂ ਤੇ ਹੁੰਦਾ ਕਿ ਖੂਹਾਂ 'ਤੇ ਹਰ ਇੱਕ ਚੀਜ਼ ਹੁੰਦੀ ਸੀ, ਤੇ ਹੁਣ ਤਾਂ ਖੂਹਾਂ 'ਤੇ ਰੁੱਖ ਰਹੇ ਤੇ ਉਹ ਕਿੱਥੋਂ ਰਹਿਣ ਦੇਣੇ ਸੀ।
ਹੂੰ ਹੂੰ
ਤੇ ਉਹ ਨਿੰਮ ਨਾਲੋਂ ਵੀ ਜ਼ਿਆਦਾ ਕੌੜ ਜਿਹੜੀ ਬਹੁਤ ਵਧੀਆ ਸੀ, ਉਹ ਉਹ ਪੀਣਾ ਥੋੜ੍ਹਾ ਪੈਂਦਾ ਸੀ।
ਹੂੰ। ਅੱਛਾ। ਥੋੜਾ ਠੀਕ ਹੈ।
ਹਾਂ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।